ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਦਹੀ ਭੱਲੇ। ਹੋਲੀ ਦਾ ਟਾਈਮ ਆ ਰਿਹਾ ਹੈ ਤੇ ਇਸ ਸਮੇਂ ਤੇ ਅਲੱਗ-ਅਲੱਗ ਚੀਜ਼ਾਂ ਬਣਾ ਕੇ ਖਾਣ ਨੂੰ ਦਿਲ ਕਰਦਾ ਹੈ ਤੇ ਚਟਪਟੀਆਂ ਚੀਜ਼ਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਹਨ। ਆਪਾਂ ਜਿਹੜੇ ਅੱਜ ਦਹੀ ਭੱਲੇ ਬਣਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਤੇ ਬਹੁਤ ਹੀ ਚਟਪਟ ਬਣ ਕੇ ਤਿਆਰ ਹੋਣਗੇ। ਇਹ ਤੁਸੀਂ ਬਿਨਾਂ ਫੇਲ ਹੋਏ ਬਣਾ ਸਕਦੇ ਹੋ। ਬਹੁਤ ਹੀ ਆਸਾਨ ਰੈਸਪੀ ਹੈ। ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਧੁਲੀ ਜਿਹੜੀ ਮਾਹਾਂ ਦੀ ਦਾਲ ਹੈ, ਉਹ ਇੱਕ ਕੌਲੀ ਲਈ ਹੈ, ਜਿਸ ਨੂੰ ਕਿ ਉੜਦ ਦਾਲ ਕਹਿੰਦੇ ਹਨ। ਇਹਨੂੰ ਆਪਾਂ ਹੁਣ 2 ਤੋਂ 3 ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਆਸਾਨ ਰੈਸਪੀ ਹੈ। ਹੁਣ ਆਪਾਂ ਇਸ ਨੂੰ 3 ਤੋਂ 4 ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਥੋੜਾ ਜਿਹਾ ਹੁਣ ਇਸ ਦੇ ਵਿੱਚ ਆਪਾਂ ਪਾਣੀ ਪਾ ਕੇ ਇਸ ਨੂੰ 4 ਤੋਂ 5 ਘੰਟੇ ਲਈ ਇਸੇ ਤਰ੍ਹਾਂ ਰੱਖ ਦਵਾਂਗੇ। ਹੁਣ 4 ਘੰਟੇ ਹੋ ਗਏ ਹਨ, ਆਪਾਂ ਦਾਲ ਚੈੱਕ ਕਰਦੇ ਹਾਂ। ਦਾਲ ਦੇਖੋ ਕਿੰਨੀ ਫੁੱਲ ਚੁੱਕੀ ਹੈ ਤੇ ਮੈਂ ਤੁਹਾਨੂੰ ਹੁਣ ਇਹ ਚੈੱਕ ਕਰਕੇ ਦਿਖਾਉਂਦੀ ਹਾਂ ਕਿ ਬਹੁਤ ਹੀ ਵਧੀਆ ਇਹ ਆਪਣੀ ਦਾਲ ਗਲ ਚੁੱਕੀ ਹੈ। ਹੁਣ ਆਪਾਂ ਇਸ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਇਸ ਦਾ ਪੇਸਟ ਤਿਆਰ ਕਰਾਂਗੇ। ਤੁਸੀਂ ਓਵਰਨਾਈਟ ਵੀ ਇਸ ਨੂੰ ਸੋਕ ਕਰਕੇ ਰੱਖ ਸਕਦੇ ਹੋ। ਸਾਰੀ ਦਾਲ ਆਪਾਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਥੋੜਾ ਜਿਹਾ ਇਸ ਦੇ ਵਿੱਚ ਪਾਣੀ ਐਡ ਕਰਾਂਗੇ ਤੇ ਇਸ ਦਾ ਇੱਕ ਆਪਾਂ ਸਮੂਥ ਜਿਹਾ ਘੋਲ ਬਣਾ ਲਵਾਂਗੇ। ਇਹ ਦੇਖੋ, ਆਪਣੀ ਦਾਲ ਬਿਲਕੁਲ ਵਧੀਆ ਢੰਗ ਨਾਲ ਮਿਕਸ ਹੋ ਚੁੱਕੀ ਹੈ ਤੇ ਬਹੁਤ ਹੀ ਸਮੂਥ ਪੇਸਟ ਬਣ ਚੁੱਕਾ ਹੈ। ਹੁਣ ਆਪਾਂ ਇਸ ਨੂੰ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਜੇਕਰ ਜ਼ਿਆਦਾ ਭੱਲੇ ਬਣਾਉਣਾ ਚਾਹੋ ਤਾਂ ਦਾਲ ਜ਼ਿਆਦਾ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਹੱਥ ਦੇ ਨਾਲ ਫੈਂਟਾਂਗੇ। ਇੱਕੇ ਸਾਈਡ ਦੇ ਉੱਤੇ ਹੀ ਇਸ ਨੂੰ ਆਪਾਂ ਫੈਂਟਣਾ ਹੈ। ਇਸ ਤਰ੍ਹਾਂ ਲਗਾਤਾਰ ਇਸ ਨੂੰ ਆਪਾਂ 7 ਤੋਂ 8 ਮਿੰਟ ਲਈ ਲਗਾਤਾਰ ਫੈਂਟਾਂਗੇ ਤੇ ਆਪਣੀ ਦਾਲ ਬਹੁਤ ਹੀ ਵਧੀਆ ਫਲੱਫੀ ਜੀ ਬਣ ਕੇ ਤਿਆਰ ਹੋ ਜਾਵੇਗੀ, ਜਿਸ ਦੇ ਨਾਲ ਭੱਲੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦੇ ਹਨ। ਇਹ ਦੇਖੋ, ਜਿਸ ਤਰ੍ਹਾਂ ਆਪਾਂ ਇਸ ਨੂੰ ਫੈਂਟ ਰਹੇ ਹਾਂ, ਇਹ ਹੌਲੀ-ਹੌਲੀ ਫੁੱਲ ਰਹੀ ਹੈ, ਇਸ ਦੇ ਵਿੱਚ ਹਵਾ ਭਰ ਰਹੀ ਹੈ ਤੇ ਬਹੁਤ ਹੀ ਜਿਹੜਾ ਆਪਣਾ ਘੋਲ ਹੈ ਸਮੂਥ ਤੇ ਫਲੱਫੀ ਬਣ ਕੇ ਤਿਆਰ ਹੋ ਰਿਹਾ ਹੈ। ਸਿਰਫ ਇਸ ਨੂੰ ਜਦੋਂ ਆਪਾਂ ਇਦਾਂ ਫੈਂਟਦੇ ਹਾਂ, ਥੋੜਾ ਜਿਹਾ ਟਾਈਮ ਤੇ ਜ਼ੋਰ ਲੱਗਦਾ ਹੈ, ਵੈਸੇ ਇਹ ਬਣਾਉਣ ਦੇ ਵਿੱਚ ਬਹੁਤ ਹੀ ਆਸਾਨ ਹਨ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਦੇਖੋ ਕਿੰਨੇ ਆਪਣੇ ਇਹ ਫੁੱਲ ਚੁੱਕੀ ਹੈ ਦਾਲ। ਹੁਣ ਇਸ ਨੂੰ ਆਪਾਂ ਚੈੱਕ ਕਰਦੇ ਹਾਂ ਕਿ ਭੱਲਿਆਂ ਵਾਸਤੇ ਇਹ ਬਿਲਕੁਲ ਪਰਫੈਕਟ ਤਿਆਰ ਹੈ ਜਾਂ ਨਹੀਂ। ਇੱਕ ਬਰਤਨ ਦੇ ਵਿੱਚ ਆਪਾਂ ਪਾਣੀ ਲਵਾਂਗੇ ਤੇ ਥੋੜਾ ਜਿਹਾ ਇਸ ਤਰ੍ਹਾਂ ਆਪਾਂ ਬੈਟਰ ਵਿੱਚ ਪਾ ਦੇਵਾਂਗੇ। ਜੇਕਰ ਉਹ ਇਸ ਤਰ੍ਹਾਂ ਇੱਕਦਮ ਉੱਪਰ ਨੂੰ ਆ ਗਿਆ ਤੇ ਸਮਝ ਲੈਣਾ ਕਿ ਭੱਲਿਆਂ ਲਈ ਜਿਹੜਾ ਆਪਣਾ ਬੈਟਰ ਹੈ ਬਿਲਕੁਲ ਪਰਫੈਕਟ ਹੈ। ਜੇਕਰ ਥੱਲੇ ਬੈਠ ਗਿਆ ਤੇ ਆਪਾਂ ਇਸ ਨੂੰ ਹੋਰ ਫੈਂਟਾਂਗੇ। ਇੱਥੇ ਆਪਣੀ ਬਿਲਕੁਲ ਦਾਲ ਪਰਫੈਕਟ ਬਣ ਤਿਆਰ ਹੋ ਚੁੱਕੀ ਹੈ ਭੱਲਿਆਂ ਵਾਸਤੇ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਬਰੀਕ ਕੱਟ ਕੇ ਅਦਰਕ ਤੇ ਥੋੜਾ ਜਿਹਾ ਬਰੀਕ ਕੱਟ ਕੇ ਇਸ ਦੇ ਵਿੱਚ ਆਪਾਂ ਧਨੀਆ ਐਡ ਕਰਾਂਗੇ ਤੇ ਇੱਕ ਮੈਂ ਇੱਥੇ ਹਰੀ ਮਿਰਚ ਬਰੀਕ ਕੱਟ ਕੇ ਐਡ ਕੀਤੀ ਹੈ। ਇਹਨਾਂ ਦੇ ਨਾਲ ਭੱਲਿਆਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਦੇ ਵਿੱਚ 1/4 ਚਮਚ ਆਪਾਂ ਨਮਕ ਦਾ ਐਡ ਕਰਾਂਗੇ ਤੇ 1/4 ਚਮਚ ਸਾਬਤ ਜੀਰਾ, 2 ਚੁਟਕੀਆਂ ਇੱਥੇ ਆਪਾਂ ਹਿੰਗ ਦੀਆਂ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ। ਇਹ ਆਪਣੇ ਭੱਲੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਹੁਣ ਇੱਧਰ ਆਪਾਂ ਤੇਲ ਰੱਖ ਲਿਆ ਸੀ ਤੇ ਉਹ ਤੇਲ ਵੀ ਆਪਣਾ ਗਰਮ ਹੋ ਚੁੱਕਾ ਹੈ। ਤੇਲ ਆਪਾਂ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਮੀਡੀਅਮ ਜਿਹਾ ਹੀ ਇਸ ਨੂੰ ਗਰਮ ਕਰਾਂਗੇ। ਹੁਣ ਹੱਥਾਂ ਨੂੰ ਥੋੜਾ ਜਿਹਾ ਪਾਣੀ ਲਗਾ ਕੇ ਇਸ ਤਰ੍ਹਾਂ ਆਪਾਂ ਛੋਟੇ-ਛੋਟੇ ਭੱਲੇ ਤੇਲ ਦੇ ਵਿੱਚ ਪਾਈ ਜਾਵਾਂਗੇ। ਜਿੰਨੇ ਇੱਕ ਵਾਰ ਕੜਾਈ ਦੇ ਵਿੱਚ ਪੈਣ ਤੁਸੀਂ ਓਨੇ ਪਾ ਲੈਣੇ ਹਨ। ਇਹ ਦੇਖੋ ਜਿਸ ਤਰ੍ਹਾਂ ਹੌਲੀ-ਹੌਲੀ ਭੱਲਿਆਂ ਨੂੰ ਸੇਕ ਲੱਗ ਰਿਹਾ ਹੈ ਤੇ ਕਿੰਨੇ ਵਧੀਆ ਇਹ ਫੁੱਲ ਰਹੇ ਹਨ ਤੇ ਫੁੱਲ ਕੇ ਤੇਲ ਦੇ ਉੱਪਰ ਆ ਰਹੇ ਹਨ। ਹੁਣ ਆਪਾਂ ਇਸ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਚਮਚੇ ਦੇ ਨਾਲ ਹਿਲਾਵਾਂਗੇ। ਇਹਨਾਂ ਨੂੰ ਆਪਾਂ ਮੀਡੀਅਮ ਸੇਕ ਦੇ ਉੱਪਰ ਹੀ ਪਕਾਵਾਂਗੇ ਤਾਂ ਕਿ ਅੰਦਰ ਤੱਕ ਪੱਕ ਜਾਣ। ਸੇਮ ਇਸੇ ਟ੍ਰਿਕ ਨੂੰ ਫੋਲੋ ਕਰਕੇ ਜੇਕਰ ਤੁਸੀਂ ਭੱਲੇ ਬਣਾਓਗੇ ਤਾਂ ਤੁਸੀਂ ਬਿਲਕੁਲ ਫੇਲ ਹੋਣ ਤੋਂ ਬਿਨਾਂ ਪਹਿਲੀ ਵਾਰ ਦੇ ਵਿੱਚ ਪਰਫੈਕਟ ਭੱਲੇ ਬਣਾ ਸਕਦੇ ਹੋ। ਇਹ ਦੇਖੋ ਕਿੰਨਾ ਵਧੀਆ ਆਪਣੇ ਭੱਲਿਆਂ ਦਾ ਕਲਰ ਆਇਆ ਹੈ। ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਲਵਾਂਗੇ। ਇਸੇ ਤਰ੍ਹਾਂ ਹੁਣ ਬਾਕੀ ਭੱਲੇ ਵੀ ਆਪਾਂ ਪਾ ਕੇ ਉਹਨਾਂ ਨੂੰ ਫਰਾਈ ਕਰ ਲਵਾਂਗੇ।
ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ। ਇਹ ਦੇਖੋ, ਹੁਣ ਆਪਣੇ ਸਾਰੇ ਭੱਲੇ ਬਣ ਕੇ ਤਿਆਰ ਹੋ ਚੁੱਕੇ ਹਨ। ਮੈਂ ਤੁਹਾਨੂੰ ਇੱਕ ਭੱਲਾ ਤੋੜ ਕੇ ਦਿਖਾਉਂਦੀ ਹਾਂ ਕਿ ਕਿੰਨਾ ਜਾਲੀਦਾਰ ਆਪਣਾ ਭੱਲਾ ਬਣ ਕੇ ਤਿਆਰ ਹੋਏ ਹਨ। ਇਹ ਦੇਖੋ, ਪਰਫੈਕਟ ਆਪਣੇ ਭੱਲੇ ਬਣ ਕੇ ਤਿਆਰ ਹੋਏ ਹਨ, ਬਿਲਕੁਲ ਸੌਫਟ ਤੇ ਜਾਲੀਦਾਰ ਤੇ ਅੰਦਰੋਂ ਤੱਕ ਇਹ ਪੱਕੇ ਹਨ। ਹੁਣ ਇੱਕ ਬਰਤਨ ਦੇ ਵਿੱਚ ਆਪਾਂ ਗੁਣਗੁਣਾ ਪਾਣੀ ਲੈਣਾ ਹੈ, ਇਸ ਆਪਾਂ ਠੰਡਾ ਪਾਣੀ ਨਹੀਂ ਲੈਣਾ। ਉਸ ਦੇ ਵਿੱਚ 1/4 ਚਮਚ ਆਪਾਂ ਨਮਕ ਦਾ ਐਡ ਕਰਾਂਗੇ ਤੇ 2 ਪਿੰਚ ਇਸ ਦੇ ਵਿੱਚ ਆਪਾਂ ਹਿੰਗ ਐਡ ਕਰਾਂਗੇ। ਹੁਣ ਇਹ ਆਪਾਂ ਸਾਰੇ ਭੱਲੇ ਇਸ ਪਾਣੀ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ 5 ਤੋਂ 7 ਮਿੰਟ ਲਈ ਇਸੇ ਤਰ੍ਹਾਂ ਸੋਕ ਕਰਕੇ ਰੱਖ ਦਵਾਂਗੇ। ਦੂਸਰੀ ਸਾਈਡ ਤੇ ਹੁਣ ਆਪਾਂ ਦਹੀਂ ਤਿਆਰ ਕਰ ਲੈਂਦੇ ਹਾਂ। ਇੱਥੇ ਆਪਾਂ ਇੱਕ ਬਾਉਲ ਦੇ ਵਿੱਚ ਦਹੀਂ ਲਿਆ ਹੈ। ਇਸ ਦੇ ਵਿੱਚ ਆਪਾਂ 2 ਚਮਚ ਚੀਨੀ ਦੇ ਐਡ ਕਰਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਆਪਣਾ ਦਹੀਂ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਲਈ ਇੱਕ ਚਟਪਟਾ ਮਸਾਲਾ ਤਿਆਰ ਕਰਾਂਗੇ। ਇੱਥੇ ਮੈਂ 1/4 ਚਮਚ ਲਾਲ ਮਿਰਚ ਪਾਊਡਰ, 1/4 ਚਮਚ ਇੱਥੇ ਆਪਾਂ ਆਮ ਚੂਰਨ ਪਾਊਡਰ ਲਵਾਂਗੇ ਤੇ 1/4 ਚਮਚ ਹੀ ਇੱਥੇ ਮੈਂ ਕਾਲਾ ਨਮਕ ਲਿਆ ਹੈ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਵਾਂਗੇ। ਇਹ ਆਪਣਾ ਬਹੁਤ ਹੀ ਚਟਪਟਾ ਮਸਾਲਾ ਬਣ ਕੇ ਤਿਆਰ ਹੋ ਚੁੱਕਾ ਹੈ। ਇੱਧਰ ਦੇਖੋ, ਆਪਣੇ ਭੱਲਿਆਂ ਨੂੰ ਵੀ ਹੁਣ 5 ਤੋਂ 7 ਮਿੰਟ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਨਿਚੋੜ ਲਵਾਂਗੇ, ਬਹੁਤ ਜ਼ਿਆਦਾ ਇਹਨਾਂ ਨੂੰ ਆਪਾਂ ਨਹੀਂ ਨੱਪਣਾ। ਹੁਣ ਆਪਾਂ ਇਸ ਦੀ ਪਲੇਟਿੰਗ ਕਰਦੇ ਹਾਂ। ਆਪਣੇ ਬਹੁਤ ਹੀ ਟੇਸਟੀ ਤੇ ਜੰਮੀ ਜੰਮੀ ਭੱਲੇ ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਪਲੇਟ ਦੇ ਵਿੱਚ ਆਪਾਂ ਭੱਲੇ ਰੱਖ ਲਵਾਂਗੇ ਤੇ ਹੁਣ ਇਸ ਦੇ ਉੱਪਰ ਆਪਾਂ ਪਾਵਾਂਗੇ ਦਹੀਂ। ਹੁਣ ਆਪਾਂ ਇਸ ਦੇ ਉੱਪਰ ਪਾਵਾਂਗੇ ਇਮਲੀ ਦੀ ਚਟਨੀ, ਜੋ ਕਿ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਸੀ। ਇਸ ਦੀ ਰੈਸਪੀ ਵੀ ਆਪਾਂ ਸ਼ੇਅਰ ਕੀਤੀ ਹੋਈ ਹੈ ਤੁਹਾਡੇ ਨਾਲ ਚੈਨਲ ਤੇ। ਤੇ ਇਹ ਆਪਾਂ ਗ੍ਰੀਨ ਚਟਨੀ ਜਿਹੜੀ ਘਰੇ ਤਿਆਰ ਕੀਤੀ ਹੈ, ਇਸ ਦੀ ਰੈਸਪੀ ਵੀ ਆਪਣੇ ਚੈਨਲ ਤੇ ਅਪਲੋਡ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਇਹ ਚਟਪਟਾ ਮਸਾਲਾ ਇਸ ਦੇ ਉੱਪਰ ਆਪਾਂ ਪਾਵਾਂਗੇ ਤੇ ਆਪਣੀ ਪਲੇਟ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੁਸੀਂ ਇਸ ਤੋਂ ਇਲਾਵਾ ਗਾਰਨਿਸ਼ ਕਰਨ ਲਈ ਇਸ ਉੱਪਰ ਅਨਾਰ ਵਗੈਰਾ ਵੀ ਪਾ ਸਕਦੇ ਹੋ ਜਾਂ ਬੀਟਰੂਟ ਵੀ ਕੱਟ ਕੇ ਪਾ ਸਕਦੇ ਹੋ, ਪਰ ਮੈਂ ਬਿਲਕੁਲ ਸਿੰਪਲ ਰੱਖੇ ਹਨ। ਇਹ ਦੇਖੋ, ਕਿੰਨੇ ਵਧੀਆ ਜੰਮੀ ਜੰਮੀ ਆਪਣੇ ਭੱਲੇ ਬਣ ਕੇ ਤਿਆਰ ਹੋ ਚੁੱਕੇ ਹਨ। ਦੇਖੋ ਕਿੰਨੇ ਵਧੀਆ ਲੱਗ ਰਹੇ ਹਨ। ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ ਕਿ ਕਿੰਨੇ ਸੌਫਟ ਭੱਲੇ ਬਣ ਕੇ ਤਿਆਰ ਹੋਏ ਹਨ।
ਤੁਸੀਂ ਵੀ ਜ਼ਰੂਰ ਇੱਕ ਵਾਰੀ ਬਣਾਇਓ ਤੇ ਇਹ ਕਿੰਨੇ ਜ਼ਿਆਦਾ ਸੌਫਟ ਬਣੇ ਹਨ। ਲਓ ਜੀ, ਮੈਂ ਤੇ ਇਸ ਨੂੰ ਇੰਜੋਏ ਕਰਨ ਲੱਗੀ ਹਾਂ। ਤੁਸੀਂ ਵੀ ਜ਼ਰੂਰ ਬਣਾਇਓ, ਖਾਇਓ ਤੇ ਇੰਜੋਏ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।